जंग लड़ो बेईमानों से, निकलो बाहर मकानों से, जंग लड़ो बेईमानों से। रोटी रोजी दे न सके जो, वो सरकार निकम्मी है। जो सरकार निकम्मी है, वो सरकार बदलनी है। निकलो बाहर मकानों से, जंग लड़ो बेईमानों से। जो जमीन सरकारी है, वो जमीन हमारी है।
निकलो बाहर मकानों से,
जंग लड़ो बेईमानों से।
ਮਜ਼ਦੂਰ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਤੁਹਾਡੀ ਨੇਕ ਕਮਾਈ,
ਸੁੱਤੀ ਕੌਮ ਜਗਾਈ।
ਬਾਬਾ ਸਾਹਿਬ ਤੁਹਾਡੀ ਨੇਕ ਕਮਾਈ,
ਜਿੰਨੇ ਸੁੱਤੀ ਕੌਮ ਜਗਾਈ।
ਨਮਸਕਾਰ, ਮੈਂ ਰੋਹਿਤ ਆਜ਼ਾਦ, ਤੁਸੀਂ ਦੇਖ ਰਹੇ ਹੋ Azad Bharat News. Azad Bharat News channel ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਰੋਹਿਤ ਆਜ਼ਾਦ ਇੱਕ ਵਾਰ ਫਿਰ ਸਵਾਗਤ ਕਰਦਾ ਹਾਂ। ਦੇਖਦੇ ਰਹੋ ਸਾਡਾ ਚੈਨਲ ਆਜ਼ਾਦ ਭਾਰਤ ਨਿਊਜ਼। ਜ਼ਿਆਦਾ ਜਾਣਕਾਰੀ ਲਈ ਸਾਡੇ ਚੈਨਲ ਨੂੰ YouTube ਅਤੇ Facebook ਉੱਤੇ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕੀਤਾ ਜਾਵੇ ਜੀ। ਦੇਖਦੇ ਰਹੋ ਆਜ਼ਾਦ ਭਾਰਤ ਨਿਊਜ਼। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸਾਡਾ ਚੈਨਲ ਤੇ ਮੈਂ ਹਾਂ ਰੋਹਿਤ ਆਜ਼ਾਦ। ਇੱਕ ਵਾਰ ਫੇਰ ਸਾਡੇ ਚੈਨਲ ਤੇ ਮੈਂ ਰੋਹਿਤ ਆਜ਼ਾਦ ਤੁਹਾਡਾ ਸਵਾਗਤ ਕਰਦਾ ਹਾਂ। ਦੇਖਦੇ ਰਹੋ ਸਾਡੀ ਰਿਪੋਰਟ। ਅੱਜ ਅਸੀਂ ਗੱਲ ਕਰਦੇ ਹਾਂ ਕੋਟਕਪੂਰਾ ਸ਼ਹਿਰ ਦੀ, ਜੋ ਕੋਟਕਪੂਰਾ ਸ਼ਹਿਰ ਦਾ ਮਿਊਨਿਸਪਲ ਪਾਰਕ ਹੈ, ਜੋ ਲਾਲਾ ਲਾਜਪਤ ਰਾਏ ਪਾਰਕ ਹੈ ਸਰਕਾਰੀ। ਇੱਥੇ ਜਮੀਨ ਪ੍ਰਾਪਤੀ ਸੰਘਰਸ਼ ਕਮੇਟੀ ਫਰੀਦਕੋਟ ਦੀ ਜੋ ਅੱਜ ਮੀਟਿੰਗ ਹੋਈ ਹੈ, ਜੋ ਉਹਨਾਂ ਦੇ ਆਗੂ ਨੇ ਬੋਹੜ ਸਿੰਘ ਕਾਰੂ ਜੀ ਅਤੇ ਅਵਤਾਰ ਸਿੰਘ ਸੋਤਾ ਜੀ, ਉਹਨਾਂ ਨੇ ਜੋ ਉੱਥੇ ਲੋਕਾਂ ਨੂੰ ਸੰਬੋਧਨ ਕੀਤਾ ਤੇ ਨਾਲ ਮੀਡੀਆ ਨਾਲ ਜੋ ਗੱਲਬਾਤ ਕੀਤੀ ਹੈ, ਉਹ ਵੀ ਜਿਹੜਾ ਅਸੀਂ ਅੱਗੇ ਹਾਜ਼ਰ ਕਰਾਂਗੇ। ਤਦ ਤੱਕ ਦੇਖਦੇ ਰਹੋ ਸਾਡੀ ਰਿਪੋਰਟ। ਇਸ ਵਿੱਚ ਜੋ ਉਹਨਾਂ ਨੇ ਗੱਲ ਕਹੀ ਹੈ, ਜੋ ਫਰੀਦਕੋਟ ਰਾਜੇ ਦੀ ਜੋ ਜ਼ਮੀਨ ਹੈ, ਸੱਤ ਹਜ਼ਾਰ ਏਕੜ ਜ਼ਮੀਨ ਜੋ ਸਰਕਾਰ ਕੋਲ ਹੈ, ਜਿਨ੍ਹਾਂ ਦਾ ਕੋਈ ਵਾਰਸ ਨਹੀਂ ਹੈ, ਜਿਨ੍ਹਾਂ ਤੇ ਕਿਸੇ ਦਾ ਕੋਈ ਕਬਜ਼ਾ ਨਹੀਂ ਹੈ, ਜੋ ਕਿਰਤੀ ਲੋਕ ਨੇ ਉਹਨਾਂ ਦੇ ਹੱਕਾਂ ਲਈ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਫਰੀਦਕੋਟ ਦੀ ਜੋ ਕੋਟਕਪੂਰਾ ਦੇ ਲਾਲਾ ਲਾਜਪਤ ਰਾਏ ਪਾਰਕ ਵਿਖੇ ਮੀਟਿੰਗ ਹੋਈ ਹੈ, ਉਹਦੀ ਅਸੀਂ ਗੱਲ ਕਰ ਰਹੇ ਹਾਂ। ਇਸ ਮੀਟਿੰਗ ਵਿੱਚ ਵੀ ਕੀ ਕੀ ਹੋਇਆ, ਉਹ ਵੀ ਅਸੀਂ ਅੱਗੇ ਜਿਹੜੀ ਵੀਡੀਓ ਵਿੱਚ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਦੇਖਦੇ ਰਹੋ ਸਾਡੀ ਰਿਪੋਰਟ। ਮੈਂ ਕੋਟਕਪੂਰਾ ਤੋਂ ਰੋਹਿਤ ਆਜ਼ਾਦ।
ਨੂੰ ਮਾਨ ਨਹੀਂ, ਮੈਨੂੰ ਭਾਵੇਂ ਕਿਸੇ ਦਰੀ ਤੇ ਬਹਾ ਲਓ, ਪਰ ਯਾਰ ਆਪ ਹੱਥ ਬੰਨ੍ਹ ਕੇ ਮੈਂ ਇਹ ਦੋਨੋਂ ਬੇਨਤੀ ਕਰਦਾ, ਪਰ ਆਪ ਦਾ ਕੋਈ ਨਾ ਕੋਈ ਨੇਤਾ ਚੁਣ ਲਓ, ਆਪ ਦਾ ਕੋਈ ਨਾ ਕੋਈ ਆਗੂ ਚੁਣ ਲਓ ਵੀ ਤੁਹਾਡਾ ਆਗੂ ਕਿਹੜਾ ਹੈ। ਹੈਗਾ ਕੋਈ ਆਗੂ? ਮੈਂ ਕਹਿੰਦਾ ਯਾਰ ਕਰਨ ਸਿੰਘ ਕਰਮਜੀਤ ਸਿੰਘ ਗਹਿਰੀ ਬਹੁਤ ਵਧੀਆ ਬੰਦਾ ਹੈ, ਚੰਗਾ ਬੰਦਾ, ਫਾਈਟ ਕਰਦਾ, ਪੜ੍ਹਿਆ ਲਿਖਿਆ, ਬੜੀ ਪਕੜ ਪਕੜ ਮਜ਼ਬੂਤ ਹੈ, ਸਿਆਸੀ ਮਜ਼ਬੂਤ ਵੀ ਪਕੜ ਹੈ, ਉਹਨੂੰ ਬਣਾ ਲਓ। ਫਿਰ ਦੂਜਾ ਉੱਠ ਖੜਦਾ, ਤੀਜਾ ਉੱਠ ਖੜਦਾ, ਫਿਰ ਕਰਮਜੀਤ ਕਹੂਗਾ ਜੀ ਫਲਾਨਾ ਬਹੁਤ ਸਿਆਣਾ ਹੈ, ਕੋਈ ਕਹਿਣਗੇ ਸੋਤਾ ਜੀ ਬਹੁਤ ਸਿਆਣਾ, ਸਾਰੇ ਹੀ ਸਿਆਣੇ ਆ, ਕਮਲਾ ਕੋਈ ਨਹੀਂ, ਪਰ ਬਣਾ ਤਾਂ ਲਓ ਇੱਕ ਅੱਧੇ ਨੂੰ ਯਾਰ, ਬਣਾਓ, ਦੱਸੋ ਕਿਹੜਾ ਚੁਣਿਆ। ਵੱਖ-ਵੱਖ ਜਥੇਬੰਦੀਆਂ ਦੇ ਵਿੱਚ ਵੱਖ-ਵੱਖ ਰੌਲਾ ਪਾਉਣਾ, ਵੱਖ-ਵੱਖ। ਅੱਜ ਕਿਸਾਨ ਜਥੇਬੰਦੀਆਂ ਵੀ ਇੱਕ ਹੋ ਗਈਆਂ, ਨਾਲੇ ਤਖਤ ਆ ਜਾਂ ਉਹਨਾਂ ਕੋਲੇ ਰਾਜ ਭਾਗ ਆ, ਸਭ ਕੁਝ ਹੈਗਾ, ਤੇ ਫਿਰ ਵੀ ਉਹਨਾਂ ਨੇ ਇੱਕ ਆਪਦਾ ਫਰੰਟ ਬਣਾ ਲਿਆ। ਬਣਾ ਲਿਆ ਕਿ ਬਣਾ ਲਿਆ? ਬਣਾ ਲਿਆ ਕਿ ਨਹੀਂ ਬਣਾ ਲਿਆ ਕਿਸਾਨ ਮੋਰਚਾ? ਅਸੀਂ ਜੇ ਕੋਈ ਮਜ਼ਦੂਰ ਮੋਰਚਾ ਬਣਾ ਲਈਏ, ਨਹੀਂ ਜੀ, ਉਹ ਤਾਂ ਬਸ ਐ ਹੈ, ਉੱਥੇ ਸਿਆਸੀ ਗੱਲ ਹੁੰਦੀ ਹੈ ਵੀ ਉੱਥੇ ਤਰਾਸ ਤਰਾਸ ਕਰਕੇ ਮੁੰਡੇ ਬੰਦੇ ਯਾਰ ਰੋਂਦੇ ਮੁੜ ਗਏ ਯਾਰ।
ਹਜ਼ਾਰ ਜ਼ਮੀਨ ਆ ਸਰਦਾਰ ਬੋਹੜ ਸਿੰਘ ਘਾਰੂ ਦੇ ਪਿੰਡ ਤੋਂ ਸ਼ੁਰੂ ਹੋ ਜਾਂਦੀ ਆ, ਬੀੜ ਭੋਲੂ ਵਾਲਾ, ਬੀੜ, ਘੁਗਿਆਣਾ, ਇਹ ਸਭ ਜ਼ਮੀਨ ਤੇ ਤੁਹਾਨੂੰ ਕਾਬਜ਼ ਹੋਣ ਵਾਸਤੇ ਸੰਘਰਸ਼ ਦੀ ਲੋੜ ਹੈ। ਤੁਹਾਨੂੰ ਮੈਂ ਦੱਸਣਾ ਚਾਹੁੰਦਾ ਕਿ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੂੰ ਉੱਨੀ ਸੌ ਇਕਾਨਵੇਂ ਚ ਤੀਹ ਸਾਲਾਂ ਵਾਸਤੇ ਫਸਲ ਬੀਜਣ ਵਾਸਤੇ ਬਾਰਾਂ ਸੌ ਏਕੜ ਜ਼ਮੀਨ ਦਿੱਤੀ ਗਈ ਸੀ, ਜਿਹੜਾ ਕਿ ਉਹ ਪਟਾ ਦੋ ਹਜ਼ਾਰ ਇੱਕੀ ਚ ਖਤਮ ਹੋ ਗਿਆ। ਤਾਂ ਇੱਕੀ ਬਾਈ ਦੇ ਵਿੱਚ ਉਹ ਜ਼ਮੀਨਾਂ ਵਿਹਲੀਆਂ ਰਹੀਆਂ ਤੇ ਅੱਜ ਕਿਸੇ ਰਾਜਸੀ ਧਿਰ ਨੇ ਉੱਥੇ ਆਪਦੀ ਕੋਈ ਫਸਲ ਬੀਜ ਲਈ ਹੈ। ਅੱਜ ਇਸ ਪਲੇਟਫਾਰਮ ਤੋਂ ਉਹਨਾਂ ਨੂੰ ਵੀ ਇੱਕ ਮੈਸੇਜ ਦਿੰਦੇ ਆ, ਜਿਨ੍ਹਾਂ ਵੀਰਾਂ ਨੇ ਉੱਥੇ ਕਣਕ ਬੀਜੀ ਹੈ, ਅੱਜ ਜਦੋਂ ਤੁਸੀਂ ਕਣਕ ਵੱਢ ਲਈ, ਉਸ ਤੋਂ ਬਾਅਦ ਅਸੀਂ ਉਹਨਾਂ ਖੇਤਾਂ 'ਚ ਨਹੀਂ ਤੁਹਾਨੂੰ ਵੜਨ ਦੇਣਾ। ਉੱਥੇ ਸਾਡੇ ਮਜ਼ਦੂਰ, ਬੇਜ਼ਮੀਨੇ ਮਜ਼ਦੂਰ ਉੱਥੇ ਹਲ ਚਲਾਉਣਗੇ।
ਹਾਂਜੀ ਸਰ, ਅੱਜ ਜੋ ਇੱਥੇ ਪਾਰਕ ਵਿੱਚ ਤੁਸੀਂ ਇਕੱਠੇ ਹੋਏ ਹੋ, ਕੋਈ ਜ਼ਮੀਨ ਦਾ ਜੋ ਮਤਲਬ ਇੱਥੇ ਕਹਿਣਾ ਤੁਹਾਡਾ ਵੀ ਜ਼ਮੀਨ ਦੇ ਹੱਕ ਲੈਣ ਵਾਸਤੇ ਜੋ ਇੱਥੇ ਇਕੱਠੇ ਹੋਏ ਹੋ, ਕੀ ਕੀ ਹੈਗਾ ਮਤਲਬ ਦੱਸੋ ਮੈਨੂੰ।
ਦੇਖੋ ਜੀ, ਪੰਜਾਬ ਦੇ ਵਿੱਚ ਹੀ ਨਹੀਂ ਇਕੱਲੇ, ਸਾਰੇ ਭਾਰਤ ਦੇ ਵਿੱਚ ਬੇਚਰਾਗ ਜ਼ਮੀਨ ਜਿਹੜੀ ਰਾਜੇ ਮਹਾਰਾਜਿਆਂ ਦੀ ਪਈ ਹੈ ਔਰ ਉਹ ਜ਼ਮੀਨ ਦੇ ਉੱਤੇ ਕੋਈ ਕਾਬਜ਼ ਨਹੀਂ ਹੈ। ਔਰ ਜਿਹੜੇ ਅਸੀਂ ਬੇਜ਼ਮੀਨੇ ਕਿਰਤੀ ਲੋਕਾਂ ਲਈ ਇਹ ਸੰਘਰਸ਼ ਵਿੱਢਿਆ, ਜਿਨ੍ਹਾਂ ਕੋਲੇ ਰਹਿਣ ਨੂੰ ਜਗ੍ਹਾ ਹੈ ਨਹੀਂ, ਭਲਾ ਉਹ ਸ਼ਹਿਰ ਵਿੱਚ ਰਹਿੰਦੇ ਆ, ਭਲਾ ਪਿੰਡਾਂ 'ਚ ਰਹਿੰਦੇ ਆ, ਉਹ ਇਕੱਲੇ ਸ਼ਡਿਊਲਡ ਕਾਸਟ ਲੋਕ ਨਹੀਂ ਹੈ, ਸਾਰੀ ਮੈਂ ਆਮ ਜਨਤਾ ਦੀ ਗੱਲ ਕਰਦਾ। ਅਸੀਂ ਉਹਨਾਂ ਲੋਕਾਂ ਲਈ ਇਸ ਸੰਘਰਸ਼ ਵਿੱਢਿਆ ਕਿ ਆਓ ਨਿਕਲੋ ਬਾਹਰ ਮਕਾਨੋਂ ਸੇ, ਜੰਗ ਲੜੋ ਬੇਈਮਾਨੋਂ ਸੇ, ਆਓ ਨਿਕਲੋ, ਅਸੀਂ ਇਕੱਠੇ ਹੋ ਕੇ ਜਿਹੜੀਆਂ ਬੇਚਰਾਗ ਜ਼ਮੀਨਾਂ ਉਹਨਾਂ ਤੇ ਤੁਹਾਨੂੰ ਹੱਕ ਦਿਵਾਈਏ। ਫਰੀਦਕੋਟ ਵਾਲੇ ਰਾਜੇ ਦੀ ਸੱਤ ਹਜ਼ਾਰ ਏਕੜ ਜ਼ਮੀਨ ਹੈ ਜਿਹੜੀ ਕਿ ਬੇਆਬਾਦ ਪਈ ਹੈ ਔਰ ਬੇਚਰਾਗ ਪਈ ਹੈ। ਅਸੀਂ ਤੁਹਾਡੇ ਮਾਧਿਅਮ ਰਾਹੀਂ ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਅਸੀਂ ਡੇਢ ਦੋ ਮਹੀਨਿਆਂ ਦੇ ਵਿੱਚ ਵਿੱਚ ਅਸੀਂ ਉਹ ਜ਼ਮੀਨ ਹੈ ਜਿਹੜੀ ਉਹ ਤੁਹਾਨੂੰ ਤੁਹਾਡੇ ਰਹਿਣ ਜੋਗੀ ਥਾਂ ਕਨਾਲ ਕਨਾਲ, ਦੋ ਦੋ ਕਨਾਲ ਜਿੰਨੀ ਵੀ ਤੁਸੀਂ ਰੱਖ ਸਕਦੇ ਹੋ, ਉਹ ਤੁਹਾਨੂੰ ਦਿਵਾਉਣ ਵਿੱਚ ਸੰਘਰਸ਼ ਕਰਾਂਗੇ। ਆਓ ਮੋਢੇ ਨਾਲ ਮੋਢਾ ਲਾ ਕੇ ਸੰਘਰਸ਼ ਕਰੀਏ ਤਾਂ ਜੋ ਤੁਹਾਡੇ ਆਉਣ ਵਾਲੇ ਭਵਿੱਖ ਵਿੱਚ ਤੁਹਾਡੇ ਬੱਚੇ ਵੀ ਇਹ ਤੁਹਾਡਾ ਇੱਕ ਗੁਣਗਾਨ ਕਰਨ ਕਿ ਸਾਡੇ ਪੁਰਖਾਂ ਨੇ ਸੰਘਰਸ਼ ਕਰਕੇ ਸਾਡੇ ਰਹਿਣ ਵਾਸਤੇ ਕੋਈ ਕਨਾਲ ਦੋ ਕਨਾਲ ਜਗ੍ਹਾ ਸਾਡੇ ਲਈ ਅਸੀਂ ਇਕੱਤਰ ਕੀਤੀ ਹੈ।
ਤੁਸੀਂ ਦੇਖ ਰਹੇ ਹੋ ਸਾਡਾ channel Azad Bharat News. Azad Bharat News channel ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਇੱਕ ਵਾਰ ਫੇਰ ਮੈਂ ਰੋਹਿਤ ਆਜ਼ਾਦ ਨਮਨ ਆਖਦਾ ਹਾਂ। ਜ਼ਿਆਦਾ ਜਾਣਕਾਰੀ ਲਈ ਸਾਡੇ ਚੈਨਲ ਨੂੰ ਯੂਟਿਊਬ ਅਤੇ ਫੇਸਬੁੱਕ ਉੱਤੇ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕੀਤਾ ਜਾਵੇ ਜੀ ਤੇ ਨਾਲ ਹੀ ਹੋਰਾਂ ਨੂੰ ਵੀ ਅੱਗੇ ਫੋਰਵਰਡ ਕੀਤਾ ਜਾਵੇ। ਦੇਖਦੇ ਰਹੋ ਸਾਡਾ ਚੈਨਲ ਆਜ਼ਾਦ ਭਾਰਤ ਨਿਊਜ਼।